ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ। ਅੱਜ ਵਿਸ਼ਵ ਜਲ ਦਿਵਸ ਦੇ ਸੰਬੰਧ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਹੈ। ਉਸ ਪ੍ਰੋਗਰਾਮ ਤੋਂ ਪਹਿਲਾਂ ਜੋ ਸਟਾਲਾਂ ਲੱਗੀਆਂ, ਸੈਲਫ ਹੈਲਪ ਗਰੁੱਪ, ਜੋ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਟ੍ਰੇਨਿੰਗ ਤੋਂ ਬਾਅਦ ਕਿਸਾਨਾਂ ਨੇ, ਬੀਬੀਆਂ ਨੇ ਗਰੁੱਪ ਬਣਾ ਬਣਾ ਕੇ ਸ਼ੁਰੂ ਕੀਤੇ ਆ। ਮੈਂ ਇਹ ਚੰਗਾ ਸਮਝਿਆ ਕਿ ਆਪਾਂ ਇਨ ਇਹਨਾਂ ਗਰੁੱਪਾਂ ਨੂੰ ਆਮ ਲੋਕਾਂ ਨਾਲ ਇੰਟਰੋਡਿਊਸ ਕਰਾਈਏ, ਕਿਉਂਕਿ ਅੱਜ ਕੱਲ੍ਹ ਜਿਹੜੀ ਇਹ ਗੱਲ ਚੱਲਦੀ ਹੈ ਕਾਰਪੋਰੇਟ ਕਾਰਪੋਰੇਟ ਨਾਲ ਟੱਕਰ ਫੇਰ ਹੀ ਲਵਾਂਗੇ ਜਦੋਂ ਡੋਮੈਸਟਿਕ ਐਂਟਰਪ੍ਰੈਨਿਓਰਸ਼ਿਪ ਦੇ ਵਿੱਚ ਵਾਧਾ ਹੋਊਗਾ। ਕਿਸਾਨ ਦਾ ਤਿਆਰ ਕੀਤਾ ਹੋਇਆ ਕੋਈ ਵੀ ਭੋਜਨ ਸਿੱਧਾ ਗਾਹਕ ਤੱਕ ਜਾਊਗਾ ਜਾਂ ਕੋਈ ਹੋਰ ਲੋੜੀਂਦੀ ਵਸਤੂਆਂ ਸਿੱਧੀ ਇੱਕ ਫਾਰਮ ਤੋਂ ਤਿਆਰ ਹੋ ਕੇ ਗਾਹਕ ਤੱਕ ਜਾਊਗੀ, ਫਿਰ ਇੱਕ ਕਿਸਾਨੀ ਬਚੂਗੀ। ਹੁਣ ਮੈਂ ਤੁਹਾਡੀ ਗੱਲ ਕਰਾਉਂਦਾ ਨੀਤੂ ਮੈਡਮ ਨੀਤੂ ਮੈਡਮ ਜੀ ਨਾਲ, ਜਿਨ੍ਹਾਂ ਨੇ ਘਰੇ ਬਹੁਤ ਵਧੀਆ, ਜਿਹੜੇ ਅੱਜ ਕੱਲ੍ਹ ਆਪਣਾ ਖਾਣ ਵਾਲੇ ਤੇਲ ਦੀਆਂ ਗੱਲਾਂ ਚੱਲਦੀਆਂ, ਜਿਹਦੇ ਵਿੱਚ ਪਾਮ ਆਇਲ ਸਭ ਤੋਂ ਜ਼ਿਆਦਾ ਲੋਕ ਮਤਲਬ ਖਾ ਰਹੇ ਹੈ। ਜਿਹੜਾ ਖਾਣ ਵਾਲਾ ਤੇਲ ਹੈ, ਪੰਜਾਹ ਪਰਸੈਂਟ ਇੰਪੋਰਟ ਕੀਤਾ ਜਾਂਦਾ ਹੈ ਤੇ ਜਿਹੜਾ ਪੰਜਾਹ ਪਰਸੈਂਟ ਇੰਪੋਰਟ ਕੀਤਾ ਜਾਂਦਾ, ਉਹਦੇ ਵਿੱਚ ਤਕਰੀਬਨ ਸੱਤਰ ਪਰਸੈਂਟ ਡੁਪਲੀਕੇਟ ਤੇਲ ਹੁੰਦਾ, ਉਹਦੇ ਵਿੱਚ ਪਾਮ ਆਇਲ ਹੁੰਦਾ ਹੈ। ਬਹੁਤ ਸਾਰੀਆਂ ਜਿਹੜੀਆਂ ਅ, ਪੇਟ ਦੀਆਂ ਬਿਮਾਰੀਆਂ, ਗੈਸਟ੍ਰਿਕ ਡਿਜੀਜ਼, ਇਸ ਖਾਣ ਪੀਣ ਦੀਆਂ ਗੰਦੀਆਂ ਮਤਲਬ ਚੀਜ਼ਾਂ ਨਾਲ ਹੋ ਰਹੀਆਂ। ਸੋ ਹੁਣ ਸਭ ਤੋਂ ਪਹਿਲਾਂ ਮੈਡਮ, ਆਪਣੇ ਜਿਹੜਾ ਕੋਕੋਨਟ ਦਾ ਵਰਜਨ ਆਇਲ ਬਣਾਇਆ, ਇਹਦੇ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨੀਤੂ ਹੈ ਜੀ। ਮੈਂ ਇੱਕ ਐਜ਼ ਏ ਟੀਚਰ ਟੀਚਰ ਦਾ ਕੰਮ ਕਰਦੀ ਹਾਂ, ਬੱਚਿਆਂ ਨੂੰ ਪੜ੍ਹਾਉਣ ਦਾ ਜੀ, ਤੇ ਨਾਲ ਨਾਲ ਮੇਰਾ ਸ਼ੌਂਕ ਆ ਜੀ ਮੈਂ ਘਰੇਲੂ ਚੀਜ਼ਾਂ ਬਣਾਵਾਂ ਘਰੇ। ਤੇ ਮੈਨੇ ਇਹ ਘਰੇ ਛੇ ਕੁ ਸੱਤ ਕੁ ਮਹੀਨਿਆਂ ਤੋਂ ਇਹ ਕੰਮ ਸ਼ੁਰੂ ਕੀਤਾ ਜੀ ਵੀ ਆਪਾਂ ਨੇ ਇਹ ਆਇਲ ਦਾ ਜੀ, ਇਹ ਦੇਸੀ ਗਿਰੀ ਦਾ oil, ਬਿਲਕੁਲ ਕੱਚੀ ਗਿਰੀ ਦਾ ਆਇਲ ਹੈ ਜੀ, ਕਿਉਂਕਿ ਅੱਜ ਕੱਲ੍ਹ ਜਿਹੜੇ ਬਹੁਤ ਤੇਲ ਮਿਲਾਵਟ ਦੇ ਹੋ ਰਹੇ ਨੇ। ਅਸੀਂ ਇਹ ਸੋਚਿਆ, ਇਹ ਸੋਚ ਕੇ ਮੈਂ ਬਿਜ਼ਨਸ ਸ਼ੁਰੂ ਕੀਤਾ ਵੀ ਇਹ ਜਿਹੀ ਕੀ ਚੀਜ਼ ਬਣਾਈ ਜਾਵੇ ਜਿਹੜੀ ਫਰੈਸ਼ ਹੋਵੇ, ਬਿਲਕੁਲ ਪਿਓਰ ਹੋਵੇ। ਇਹ ਨਾਰੀਅਲ ਦਾ ਤੇਲ ਆ ਜੀ, ਬਿਲਕੁਲ ਫਰੈਸ਼। ਤੁਸੀਂ ਦੇਖੋ, ਤੁਸੀਂ ਇਹਦੇ ਵਿੱਚ ਜੇ ਤੁਸੀਂ ਇਹ ਬੱਚਿਆਂ ਲਈ ਯੂਜ਼ ਕਰਦੇ ਹੋ, ਆਪਣੇ ਲਈ ਯੂਜ਼ ਕਰਦੇ ਹੋ ਜਾਂ ਕਿਸੇ ਹੋਰ ਕੁਕਿੰਗ ਲਈ ਆਇਲ ਯੂਜ਼ ਕਰਦੇ ਹੋ, ਤਾਂ ਇਹ ਸਭ ਤੋਂ ਬੈਸਟ ਹੈ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਤੁਹਾਨੂੰ ਇਹਦੇ ਨਾਲ ਬਿਮਾਰੀ ਨਹੀਂ ਲੱਗੂਗੀ ਜੀ। ਤੇ ਤੇਲ ਦੇ ਨਾਲ ਨਾਲ ਤੇਲ ਦੇ ਨਾਲ ਨਾਲ ਅਸੀਂ ਸੋਪ ਵੀ ਤਿਆਰ ਕੀਤੀ ਹੈ ਜੀ। ਆ ਲੈਮਨ ਤੇ ਹਨੀ ਦੀ ਸੋਪ ਹੈ, ਤੁਸੀਂ ਦੇਖ ਸਕਦੇ ਹੋ। ਇਹ ਬਿਲਕੁਲ ਪਿਓਰ ਹੈ ਜੀ, ਇਹ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹਦਾ ਨਾ ਨਾ ਕੋਈ ਇਹਦੇ ਵਿੱਚ ਜ਼ਿਆਦਾ ਕਾਸਟ ਦੀ ਮਾਤਰਾ ਬਿਲਕੁਲ। ਇਹ ਬੱਚਿਆਂ ਲਈ ਤੇ ਬਜ਼ੁਰਗਾਂ ਲਈ। ਇਸ ਜਦੋਂ ਤੁਸੀਂ ਸਰੀਰ ਤੇ ਯੂਜ਼ ਕਰੋਗੇ, ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਇਹਦੇ ਤੇ ਤੇਲ ਪਾਇਆ ਹੁੰਦਾ ਆਲਰੇਡੀ। ਤੁਹਾਡੇ ਬਿਲਕੁਲ ਵੀ ਜਿਹੜੀ ਤੁਹਾਡੀ ਸਕਿਨ ਆ, ਉਹ ਡਰਾਈ ਨਹੀਂ ਰਹਿਣੀ ਹੈਗੀ। ਤੇ ਨਾਲ ਆਪਾਂ ਜਿਹੜੇ ਅੱਜ ਨਿੰਮ ਅਲੋਪ ਹੋ ਰਹੇ ਨੇ, ਮੈਨੂੰ ਲੱਗਦਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਵੀ ਨਿੰਮ ਦਾ ਪੌਦਾ ਕਿਹੋ ਜਿਹਾ ਹੋਣਾ। ਇਹ ਆਪਾਂ ਨਿੰਮ ਤੇ ਐਲੋਵੀਰਾ ਬਿਲਕੁਲ ਦੇਸੀ ਤਰੀਕੇ ਨਾਲ ਤਿਆਰ ਕਰੀ ਹੋਈ ਹੈ ਜੀ, ਨਿੰਮ ਤੇ ਐਲੋਵੀਰਾ ਦੀ। ਅੱਗੇ ਪੁਰਾਣੀਆਂ ਬਜ਼ੁਰਗ ਸੀ ਜਿਹੜੇ ਆਪਣੇ ਘਰੇ ਬਣਾਉਂਦੇ ਹੁੰਦੇ ਸੀ ਨਮੋਲੀਆਂ ਦੀਆਂ ਸਾਬਣਾਂ, ਸੁਣਿਆ ਹੀ ਹੋਊਗਾ ਤੁਸੀਂ ਨੇ ਜਾਂ ਬ- ਬਜ਼ੁਰਗਾਂ ਨੂੰ ਤਾਂ ਪਤਾ ਹੋਊ ਆਪਣਿਆਂ ਨੂੰ, ਪਰ ਇਹ ਬਿਲਕੁਲ ਆਪਾਂ ਉਹੀ ਲੈ ਕੇ ਆਏ ਹਾਂ ਚੀਜ਼। ਇਹ ਆਪਣੇ ਖਾਜ ਹੋਵੇ, ਖੁਜਲੀ ਹੋਵੇ ਜੀ, ਆਪਣੇ ਫੇਸ ਲਈ ਬਹੁਤ ਅੱਛੀ ਆ।
ਮੈਡਮ, ਹੁਣ ਤੁਸੀਂ ਆਪਣਾ ਫੋਨ ਨੰਬਰ ਹੋਰ ਦੱਸ ਦਿਓ ਤੇ ਤੁਹਾਡਾ ਮਾਰਕੀਟਿੰਗ ਦਾ ਜਿਹੜਾ ਪਲਾਨ ਹੈ, ਆਨਲਾਈਨ ਵੇਚਦੇ ਹੋ ਜਾਂ ਆਫਲਾਈਨ ਵੇਚਦੇ ਹੋ, ਤੁਹਾਡਾ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ, ਜੋ ਫਰਮ ਦਾ ਕੋਈ ਵੀ ਮਤਲਬ ਤੁਹਾਡਾ ਡੀਲਿੰਗ ਹੈਂਡ ਬੈਠਦਾ ਹੋਵੇ।
ਹਾਂਜੀ, ਅਸੀਂ ਆਨਲਾਈਨ ਤਾਂ ਹਾਲੇ ਤੱਕ ਸੇਲ ਕੀਤੀ ਨਹੀਂ ਹੈਗੀ, ਕਿਉਂਕਿ ਆਪਣੇ ਉਰੇ ਹੀ ਬਹੁਤ ਸਰ ਕਸਟਮਰ ਲੱਗੇ ਹੋਏ ਨੇ। ਮੇਰਾ contact double nine double eight five two double five one three ਹੈ ਜੀ। ਇਹਦੇ ਤੁਸੀਂ ਕੰਟੈਕਟ ਕਰਕੇ ਸਾਤੋਂ ਘਰੇ, ਮੇਰਾ ਪਿੰਡ ਉੱਭਾ ਵਾਲਾ ਜੀ, ਕਦੋਂ ਮਰਜ਼ੀ ਸਾਡੇ ਕੋਲੋਂ ਕਿੰਨੇ ਵੀ ਪ੍ਰੋਡਕਟ ਤੁਸੀਂ ਲਿਜਾ ਸਕਦੇ ਹੋ।
ਇਸ ਕੰਘੇ ਬਾਰੇ ਹੋਰ ਦੱਸ ਦਿਓ ਮੈਡਮ।
ਇਹ ਸਰ ਨੀਮ ਦਾ ਕੰਘਾ, ਅੱਜ ਕੱਲ੍ਹ ਇਹ ਥੈਰੇਪੀ ਮਿਲਦੀ ਨਹੀਂ, ਆਪਾਂ ਚਾਈਨਾ ਦੀ ਆ ਮੇਡ ਜ਼ਿਆਦਾ ਆਪਾਂ ਕਰਨ ਲੱਗ ਗਏ।
ਹਾਂਜੀ,
ਤੇ ਇਹ ਨੀਮ ਦਾ ਬਣਾਇਆ ਜੀ ਕੰਘਾ ਅਸੀਂ ਨੇ ਲੱਕੜ ਲੈ ਕੇ ਸਪੈਸ਼ਲ। ਇਹਦੇ ਦੀ ਇਹ ਇੱਕ ਥੈਰੇਪੀ ਦਾ ਕੰਮ ਕਰਦਾ ਜੀ। ਜਿਵੇਂ ਹੁਣ ਅੱਜ ਕੱਲ੍ਹ ਆਪਣੇ ਬੱਚਿਆਂ ਤੱਕ ਦੇ ਧੌਲੇ ਆ ਚੁੱਕੇ ਨੇ, ਠੀਕ ਆ। ਜੇ ਤੁਸੀਂ ਇਹਨੂੰ ਥੈਰੇਪੀ ਦੇ ਤੌਰ ਤੇ ਯੂਜ਼ ਕਰੋਗੇ ਤਾਂ ਨਾ ਤਾਂ ਤੁਹਾਡਾ ਬਲੱਡ ਪ੍ਰੈਸ਼ਰ, ਕਿਉਂਕਿ ਪਹਿਲਾਂ ਬਜ਼ੁਰਗ ਸੀ ਸਾਰਾ ਕੁਝ ਦੇਸੀ ਚੀਜ਼ਾਂ ਹੀ ਯੂਜ਼ ਕਰਦੇ ਸੀ, ਬਟ ਹੁਣ ਅੱਜ ਹਰ ਚੀਜ਼ 'ਚ ਮਿਲਾਵਟ ਆ। ਆਪਾਂ ਸ਼ਾਈਨੀ ਦੁਨੀਆ 'ਚ ਜ਼ਿਆਦਾ ਪਹੁੰਚ ਗਏ ਵੀ ਉਹ ਚੀਜ਼ ਜ਼ਿਆਦਾ ਸੋਹਣੀ ਆ, ਦੇਖਣ ਨੂੰ ਸੋਹਣੀ ਲੱਗਦੀ ਆ, ਬਟ ਹੁਣ ਆਪਾਂ ਪੁਰਾਣੀਆਂ ਚੀਜ਼ਾਂ ਭੁੱਲ ਗਏ। ਕਿਉਂ ਨਾ ਆਪਾਂ ਦੁਬਾਰਾ ਪੁਰਾਣੀ ਉਹਨਾਂ 'ਚ ਆਵੇ, ਜਿਹੜਾ ਆਪਦੇ ਆਪਾਂ ਬੋਡੀ ਨੂੰ ਵੀ ਸੈੱਟ ਕਰੀਏ ਤੇ ਆਉਣ ਵਾਲੇ ਜਿਹੜੀ ਆਪਣੀ ਜਨਰੇਸ਼ਨ ਆ ਤੇ ਉਹਨੂੰ ਵੀ ਆਪਾਂ ਅਵੇਅਰ ਕਰੀਏ। ਇਹ ਨੀਮ ਦਾ ਕੰਘਾ ਜੀ, ਇਹ ਬਿਲਕੁਲ ਨਾਲੇ ਤਾਂ ਆਪਣਾ ਬੀਪੀ ਸੈੱਟ ਕਰੂਗਾ ਤੇ ਨਾਲੇ ਧੌਲਿਆਂ ਦੀ ਰੋਕਥਾਮ ਕਰਦਾ, ਤੇ ਨਾ ਹੀ ਆਪਣੇ ਇਹਦੇ ਨਾਲ ਡੈਂਡਰਫ ਪੈਦਾ ਹੋਊਗੀ।
ਬਹੁਤ ਵਧੀਆ ਮੈਡਮ। ਇਸ ਨੀਮ ਦੇ ਕੰਘੇ ਦੇ ਤੁਸੀਂ ਤਾਂ ਇਹਦੇ ਮੈਡੀਕਲ ਗੁਣ ਦੱਸੇ ਆ, ਮੈਂ ਇਹਦੇ ਕੁਝ ਹੋਰ ਸਮਾਜਿਕ ਗੁਣ ਕਹਿ ਲਓ ਜਾਂ ਇਹਨਾਂ ਨੂੰ ਅੱਜ ਦੀ ਸਮੇਂ ਦੀ ਲੋੜ ਜਿਹੜੇ ਐਡਵਾਂਟੇਜ ਨੇ ਇਸ ਦੇ। ਇੱਕ ਤੇ ਲੱਕੜ ਦਾ ਬਣਿਆ, ਲੱਕੜ ਬਾਇਓਡੀਗ੍ਰੇਡੇਬਲ ਮੈਟਰ ਹੈ, ਕਿਉਂਕਿ ਅੱਜ ਕੱਲ੍ਹ ਆਪਾਂ ਜਿੰਨੇ ਕੰਘੇ ਦੇਖਦੇ ਹਾਂ ਪਲਾਸਟਿਕ ਦੇ ਬਣੇ ਹੁੰਦੇ ਆ, ਉਹ ਨੋਨ ਬਾਇਓਡੀਗ੍ਰੇਡੇਬਲ ਨੇ। ਜਦੋਂ ਕੰਘਾ ਆਪਾਂ ਯੂਜ਼ ਕਰਕੇ ਸੁੱਟਤਾ, ਉਹ ਧਰਤੀ ਦੇ ਉੱਪਰ ਇੱਕ ਵਜਨ ਹੈ। ਇਸ ਨੇ ਜਦੋਂ ਆਪਾਂ ਇਹ ਰੂੜੀ ਤੇ ਸਿੱਟਾਂਗੇ, ਇਹਨੂੰ ਆਪੇ ਮਤਲਬ ਕੀੜੇ ਮਕੌੜੇ ਖਾ ਜਾਣਗੇ। ਇਹ ਜਲ ਵੀ ਸਕਦਾ, ਗਲ ਵੀ ਸਕਦਾ, ਸਾਰੇ ਗੁਣ ਹੈ, ਬਾਇਓਡੀਗ੍ਰੇਡੇਬਲ ਹੈ, ਇਕੋ ਫਰੈਂਡਲੀ ਹੈ। ਦੂਜਾ ਇਸ ਦੇ ਨਾਲ ਜਿਸ ਬੰਦੇ ਨੇ ਇਹਨੂੰ ਬਣਾਇਆ, ਵੁਡਨ ਕਰਾਫਟ, ਜਿਹੜੀ ਹੱਥਾਂ ਦੀ ਦਸਤਕਾਰੀ ਬਿਲਕੁਲ ਖਤਮ ਹੋ ਗਈ। ਇਹਦੇ ਨਾਲ ਇੱਕ ਬੰਦੇ ਨੂੰ ਰੁਜ਼ਗਾਰ ਮਿਲਿਆ। ਜਿਹੜੇ ਲੋਕ ਵਿਹਲੇ ਨਸ਼ੇ ਕਰਦੇ, ਰਾਤਾਂ ਨੂੰ ਸਮਰਸੀਬਲਾਂ ਦੀ ਤਾਰ ਵੱਢਦੇ ਫਿਰਦੇ ਆ, ਉਹਨਾਂ ਨਾਲੋਂ ਤਾਂ ਚੰਗਾ ਹੈ ਜੇ ਆਪਾਂ ਕਿਸੇ ਨੂੰ ਇੱਕ ਵਾਤਾਵਰਣ ਦੇ ਹਿੱਤ ਦੇ ਵਿੱਚ ਕੋਈ ਰੁਜ਼ਗਾਰ ਕ੍ਰੀਏਟ ਕਰ ਦਈਏ। ਮੈਂ ਤੁਹਾਡਾ ਸਪੈਸ਼ਲ ਧੰਨਵਾਦ ਕਰਦਾ ਕਿ ਤੁਸੀਂ ਕਿਸੇ ਬੰਦੇ ਨੂੰ ਰੁਜ਼ਗਾਰ ਦਿੱਤਾ ਹੈ, ਰੁਜ਼ਗਾਰ ਵੀ ਉਹ ਦਿੱਤਾ ਹੈ ਜੋ ਆਪਣੇ ਇਕੋਲੋਜੀਕਲੀ ਨੈਗੇਟਿਵ ਇੰਪੈਕਟ ਨਹੀਂ ਪਾਉਂਦਾ, ਵਾਤਾਵਰਣ ਦਾ ਮਤਲਬ ਫਰੈਂਡਲੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਕਿਸਾਨਾਂ ਨੂੰ ਮੈਂ ਇੱਕ ਬੇਨਤੀ ਕਰੂੰਗਾ ਜ਼ਰੂਰ, ਜਿੰਨੇ ਉਰੇ ਪਹੁੰਚੇ ਆ, ਜਿੰਨੇ ਆਪਣੇ ਸੈਲਫ ਹੈਲਪ ਗਰੁੱਪਾਂ ਦੇ ਸਟਾਲ ਲੱਗੇ ਆ, ਚਾਹੇ ਇੱਕ ਇੱਕ ਯੂਨਿਟ ਖਰੀਦਣ, ਇਹਨਾਂ ਦਾ ਮਤਲਬ ਇਹਨਾਂ ਨੇ ਝੋਲੇ 'ਚ ਪਾ ਕੇ ਸਮਾਨ ਵਾਪਸ ਨਾ ਲਿਜਾਣਾ ਪਵੇ। ਇਹ ਆਪਣੀ ਮੋਰਲ ਡਿਊਟੀ ਬਣਦੀ ਹੈ। ਜੇ ਕਿਸਾਨ ਕਿਸਾਨ ਦੀ ਬਾਂਹ ਨਹੀਂ ਫੜੂਗਾ ਤਾਂ ਹੋਰ ਦੂਜਾ ਕੋਈ ਨਹੀਂ ਫੜਦਾ, ਦੂਜੇ ਦਾ ਫਿਰ ਡੰਗ ਵਾਲੇ ਤਿਆਰ ਹੈ ਸਾਰੇ। ਸੋ ਸਾਰੇ ਬੰਦੇ ਜਿੰਨੇ ਵੀ ਕਿਸਾਨ ਉਰੇ ਪਹੁੰਚੇ ਆ, ਸਭ ਨੂੰ ਬੇਨਤੀ ਇੱਕ ਵਾਰ ਦੁਬਾਰਾ, ਇੱਕ ਇੱਕ ਯੂਨਿਟ ਜ਼ਰੂਰ ਖਰੀਦੋ ਇਹਨਾਂ ਦਾ। ਤੇ ਅੱਗੇ ਇਹ ਜਿਹੜੀ ਚੀਜ਼ਾਂ ਨੇ ਕੰਜ਼ਿਊਮੇਬਲ ਤੇ ਰਿਪੀਟੇਬਲ ਹੈ, ਜਦੋਂ ਰਿਪੀਟ ਹੋਊਗੀ ਆਪਾਂ ਦੁਬਾਰਾ ਇਹਨਾਂ ਨਾਲ ਜੁੜਾਂਗੇ। ਆਪਾਂ ਕਿਸੇ ਆਪਣੇ ਜੋ ਬੜੇ ਬੜੇ ਮੋਲ ਬਣੇ ਆ, ਮੋਲ ਦੇ ਗ੍ਰਾਹਕ ਨਾ ਬਣ ਕੇ ਇਹਨਾਂ ਕਿਸਾਨਾਂ ਦੇ ਗ੍ਰਾਹਕ ਬਣੀਏ। ਸੋ ਇਸੇ ਬੇਨਤੀ ਨਾਲ ਸਭ ਦਾ ਧੰਨਵਾਦ।